ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਆਪਣੀ ਟੀਮ ਆ ਜੀ, ਨੌਜਵਾਨ ਵੀ ਉਦਣ ਦੀ ਵਿਚਾਰੇ ਭੱਜ ਦੌੜ ਕਰੀ ਜਾਂਦੇ ਆਸੇ ਪਾਸੇ, ਜਿਵੇਂ ਸੁੱਖ ਦਾਇਆਂ ਦੇ ਮਿੱਤਰ ਪਿਆਰੇ ਨੇ ਵੀਰ ਹੋਣੀ ਸਾਰੇ, ਉਹ ਵੀ ਪਹੁੰਚੇ ਆ ਤੇ ਗੋਪੀ ਤਲਵੰਡੀ ਉਹ ਵੀ ਨਾਲ ਹੀ ਆ ਮੇਰਾ ਵੀਰ। ਤੇ ਬੇਨਤੀ ਇਹ ਆ ਵੀ ਜਿਹੜਾ ਵੀਰ ਆਪਣਾ ਤਲਵੰਡੀ ਮੱਲੀਆਂ ਵਾਲਾ ਦਵਿੰਦਰ ਸਿੰਘ ਆ, ਉਹ ਤੇ ਥੋੜਾ ਖਰਚਾ ਹਸਪਤਾਲ ਦੇ ਵਿੱਚ ਤਾਂ ਜ਼ਿਆਦਾ ਸੀ, ਪਰ ਉਹ ਵੀਰ ਨੂੰ ਆਪਾਂ ਘਰੇ ਲਿਆਂਦਾ ਵਾ। ਘਰੇ ਖਰਚਾ ਬਹੁਤ ਘੱਟ ਹੋ ਗਿਆ, ਪਰ ਖਰਚਾ ਹੈ ਜ਼ਰੂਰ। ਤੇ ਅਸੀਂ ਬੇਨਤੀਆਂ ਕੀਤੀਆਂ ਸੀ, ਉਹ ਵੀਡੀਓ ਨੂੰ ਦੇਖਦੇ ਹੋਏ ਸਾਡਾ ਵੀਰ ਆ ਰਣਜੋਤ ਸਿੰਘ, ਜਿਨ੍ਹਾਂ ਨੇ ਰਾਤ ਹੀ ਸਾਡੇ ਕੋਲੇ ਸੇਵਾ ਭੇਜੀ ਆ। 10,000 ਰੁਪਈਆ ਜਿਹੜਾ ਉਹ ਅਸੀਂ ਜਿਹੜਾ ਭੈਣ ਨੂੰ ਆ ਉਹ ਅਸੀਂ ਦੇਣ ਲੱਗੇ ਆ। 10,000 ਰੁਪਈਏ ਦੀ ਸੇਵਾ ਵੀਰ ਰਣਜੋਤ ਸਿੰਘ ਉਹਨਾਂ ਵੱਲੋਂ ਥੋੜੀ ਦੇ ਦਿਓ। ਵੀਰ ਰਣਜੋਤ ਸਿੰਘ ਜਿਹੜੇ ਅੱਗੇ ਵੀ ਸਾਡੀ ਟੀਮ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਵੱਲੋਂ ਉਹਨਾਂ ਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ 10,000 ਰੁਪਈਆ ਅਸੀਂ ਦਵਿੰਦਰ ਸਿੰਘ ਤਲਵੰਡੀ ਮੱਲੀਆਂ। ਮੈਂ ਇੱਕ ਹੋਰ ਬੇਨਤੀ ਕਰਾਂ ਵੀ ਜੇ ਕੋਈ ਮੇਰਾ ਵੀਰ ਹੋਰ ਵੀ ਨੇੜੇ ਤੇੜੇ ਦਾ ਵੀ NRI ਵੀਰ ਆਇਆ ਹੋਇਆ ਜਾਂ ਕੋਈ ਇੱਥੋਂ ਵਾਲਾ ਮੇਰਾ ਵੀਰ ਸੇਵਾ ਕਰਨੀ ਚਾਹੁੰਦਾ, ਉਹ ਇਸ ਪਰਿਵਾਰ ਕੋਲੇ ਤਲਵੰਡੀ ਮੱਲੀਆਂ ਦਵਿੰਦਰ ਸਿੰਘ ਦੇ ਘਰੇ ਜ਼ਰੂਰ ਆਇਓ ਇੱਕ ਵਾਰੀ, ਤਾਂ ਜੋ ਭੈਣ ਨੂੰ ਮਿਲ ਕੇ, ਪਰਿਵਾਰ ਨੂੰ ਮਿਲ ਕੇ, ਇਹਨਾਂ ਵੀਰਾਂ ਨੂੰ ਮਿਲ ਕੇ ਉਸ ਪਰਿਵਾਰ ਦੀ ਜਿੰਨੀ ਮਦਦ ਹੋ ਸਕਦੀ ਹੈ। ਸਾਨੂੰ ਪਤਾ ਜੀ ਵਾਢੀ ਦੀ ਰੁੱਤ ਆ ਗਈ, ਕੰਮ ਦਾ ਟਾਈਮ ਆ ਗਿਆ ਹੈ ਸਾਰਾ, ਕੋਈ ਵੀ ਵਿਹਲਾ ਨਹੀਂ ਅੱਜ ਦੇ ਸਮੇਂ, ਇਸ ਕਰਕੇ ਥੋੜੀ ਜਿਹੀ ਦਿੱਕਤ ਆ ਰਹੀ ਆ। ਤੇ ਜਿੰਨਾ ਵੀ ਹੋ ਸਕਦਾ, ਜਿਵੇਂ ਸਾਨੂੰ ਗਾਂਹ ਹੋਰ ਵੀ ਸੇਵਾ ਆਉਂਦੀ ਆ, ਅਸੀਂ ਇਸੇ ਤਰ੍ਹਾਂ ਵੀਰਾਂ ਦਾ ਨਾਂ ਲੈ ਕੇ ਦੱਸ ਕੇ ਭੇਟਾ ਪਰਿਵਾਰ ਕੋਲੇ ਪਹੁੰਚਦੀ ਕਰ ਦਿਆ ਕਰਾਂਗੇ। ਸੋ ਮੈਂ ਇਸ ਭੈਣ ਵੱਲੋਂ, ਆਪਣੀ ਪੂਰੇ ਇਹਨਾਂ ਨੌਜਵਾਨਾਂ ਵੱਲੋਂ ਵੀਰ ਰਣਜੋਤ ਸਿੰਘ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਦਸਵੰਧ ਦੇ ਵਿੱਚੋਂ 10,000 ਰੁਪਈਆ ਅਸੀਂ ਪਰਿਵਾਰ ਨੂੰ ਜਿਹੜਾ ਦੇ ਕੇ ਚੱਲੇ ਹਾਂ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ। ਦਵਿੰਦਰ ਸਿੰਘ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਦੇ ਪਰਿਵਾਰ ਦੇ ਵਿੱਚ ਹੱਸੇ ਖੇਡੇ, ਕੰਮ ਕਰੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।